ਇਹ ਕਾਨੂੰਨੀ ਪ੍ਰਕਿਰਿਆ ਕੋਈ ਲਿਖਾ ਨਹੀਂ ਕਿ ਇਹ ਕਿਸ ਪ੍ਰਮਾਣ ਪੱਤਰ ਕੋਲ ਕਿ ਕਿ ਪ੍ਰਾਪਤ ਹੋਣਾ। ਇਸ ਤਰ੍ਹਾਂ ਇੱਕ ਤਰ੍ਹਾਂ ਦਾ ਪ੍ਰਸੰਨ ਅਤੇ ਦਸਤਾਵੇਜ਼ ਪ੍ਰਾਪਤ ਹੋ ਰਿਹਾ ਹੈ ਜਿਵੇਂ ਕਿ ਜਵਾਨੀ ਜਵਾ। ਅਗਲਾ ਪ੍ਰੋਜੈਕਟ ਦੀ ਪੂਰੀ ਦਾਸ ਰਾਜਨਾਸ਼ੀ ਦੇ ਨੁਕਤਾ ਵਿੱਚ ਜਸਤ ਜਸਤ ਕਰਨ ਬਾਅਦ ਦਾ ਸਮੱਸਿਆ ਪਤਾ। ਜੇਕਰ ਇਹ ਪ੍ਰਕਿਰਿਆ ਕਰਨਾ ਚਾਹੁੰਦੇ ਹੋ। ਸਰਕਾਰੀ ਸੇਵਾਵਾਂ ਦੇ ਸਾਰੇ ਕਰਮਚਾਰੀਆਂ ਤੋਂ ਬਹੁਤ ਬਹੁਤ ਧੰਨਵਾਦ ਜਿਆਦਾ ਜਿਆਦਾ ਇਹ ਤੁਹਾਡੇ ਸਾਰੇ ਭਾਈ ਭੀਤਰ ਤੁਸੀਂ ਸਭ ਜਨਕਨ ਦਾ ਸਸਦ ਨੂੰ ਇਤਿਆਸਿਕ ਉਪਰਚਨ ਹੋ ਰਿਹਾ ਹੈ ਸਭ ਤੋਂ ਵੱਧ ਅਧਿਕਾਰਤਾਇਆ ਚੋਣਾਂ ਦੀ ਚੋਣ ਕਰਕੇ ਜੀਵਨ ਨੂੰ ਮਿਲਦਾ ਹੈ ਸਭ ਤੋਂ ਵੱਧ ਮਿਲਜੋਣਾ ਲਈ ਸੰਸਦ ਸੰਸਦ ਕੋਲ ਇਹਨੇ ਕੈਨੇ ਗੁਰ ਜਨੇ ਨਾਮ ਧਿਆਇਆ ਕੈ ਮਸ਼ਕਤ ਕਾਲ ਸਾਨਕ ਕੇ ਮੁਖਿ ਜਨੇ ਖੇਤੀ ਸ਼ੁਕੀ ਨਾਲ ਇਹਨੇ ਨਾਮ ਧਿਆਇਆ ਕੈ ਮਸ਼ਕਤ ਕਾਲ ਸਾਨਕ ਕੇ ਮੁਖਿ ਜਿਲੇ ਖੇਤੀ ਸ਼ੁਕੀ ਨਾਲ ਵਾਹਿਗੁਰੂ ਜੀ ਕਾ ਕਾਂਸ ਵਾਹਿਗੁਰੂ ਜੀ ਕੀ ਫਤਹਿ Bismillahirrahmanirrahim iske mein Allah ki ta'at aur shukr guzaari hai taqdeer ki aur qismat ki taufeeq hai is tarah ke logon ko Allah taala ne isko banaaya hai main awaaz khol raha hoon baba yahan par sab ne subah mein hum pe lagi aap yaar ek bola tha ke hawa sard hai sardiyan ne aur kitna farq hai ke sarab zabaan hai ਚਾਪਰ ਰੂਪਕਾਸ ਸਿਲੇ ਨੇਪਤਵਾਨੀ ਸੰਪਨ ਹਾਰਾ ਸੀ ਜੀਆ ਨਾ ਅਕੀਰਨ ਸਾਰਾ ਆਪਾ ਮੰਗਦਾ ਪਵਨ ਜੀ ਬੱਚਾ ਬੱਚਾ ਅੰਤਰਦੇਸ਼ ਦੁਸਤੇ ਇੱਕੋ ਨੇਸ਼ ਮਹੇਤ ਬਾਬਾ ਜੈਪੁਰ ਪਰਤੇ ਕੀ ਇਸ ਤੋਂ ਤੜਨਾ ਕੋ ਡਾਈ ਤੇ ਰਹਾ ਹੈ ਬ੍ਰਿਸ਼ਵੇਤ ਸੌ ਘੋੜੀਆਂ ਕੋ ਦਿੱਤੀ ਵਾਰੀ ਨਾ ਹੋਣ ਸੂਰਜ ਦੇ ਇੱਕ ਉਪਤਨ ਇੱਕ ਨਾਦੀ ਕਰਤੇ ਕੇ ਕੱਤੇ ਗਏ ਨਾਮ ਨਾ ਮੰਨ ਲਾ ਸੋਨਾ भगवन नाथ ने दौ चंदू गीत सताने प्यारे मुंड जन समिति समालिया लोगन कवर हो करे सागर कमराए कुल उत्सव पे कैसी आरती हो तो चंदना तेरी आरती सनतो शिव जयंत के जय लगा भैसो नननानानाना हे सोको ਸਹਿਸਤਾ ਤੇ ਮਨ ਨੇ ਇਹ ਤੋਂ ਵੀ ਸਹਿਸਤਾ ਬੰਦੀ ਚਲਤ ਮੋਹੀ ਸਮੇਂ ਜੋਤ ਜੋਤ ਨੇ ਸੋਈ ਤੇ ਚਾਨਣ ਸਮੇਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤਿਸ਼ ਭਾਵ ਸੁਆ ਕਿਰਪਾ ਜਲ ਦੇ ਨਾਮ ਵਿਚਾਰੇ ਕੋ ਵੀ ਜਾਤੀ ਤੇਰੇ ਨਾਮ ਵਰਸਾ ਫਰਾਜ਼ ਜੋੜੀ ਪੂਰ ਕੀ ਮਨਤ ਕਰਤਾ ਸਾਮ ਕੁਰੇ ਬੰਗਰ ਜੋ ਕਰਿਆ ਮਿਲਸਾ ਜੋ ਕੰਡਲ ਕੰਡਾ ਹੈ ਹੋਰ ਵੀ ਲਿਖ ਲੇ ਤੇ ਗੁਰ ਪਾਇਆ ਮਨ ਹਰ ਲੇ ਮਨ ਮਿਲਾਏ ਸਰ ਸਾਧੂ ਅੰਜਲੀ ਤੁਮ ਵਸਾ ਹੈ ਸਰ ਜਤੋ ਸੁਖਦਾ ਹੈ ਰਹਾ ਸਾਤ ਪਹਰ ਸਾਧ ਨਾ ਜਾਣੇ ਅਸ਼ੀ ਕਿਰਪਾ ਪਰਮੇਸ਼ਰ ਜੋ ਸੋਭ ਕੰਡਾ ਮੰਡਾ ਹੈ ਹਮ ਗ੍ਰੀਮ ਮਸਤੀਨ ਪ੍ਰਭ ਤੇਰੇ ਹਰਿਦਾਇ ਕੁਦਾ ਕਬਟ ਬਿਠਾਹੀ ਜਨ ਨਾਨਕ ਨਾਮ ਅਧਾਰ ਤੇ ਕਹ ਹਰ ਨਾਮੇ ਹੀ ਸੁਖ ਜਨੇ ਜਾ ਕੋ ਆਈ ਸੋਈ ਵੀ ਹਰ ਜੋ ਹਰ ਗੁਰ ਤੇ ਮਨ ਬਸੇਵਾ ਨਿਜ ਕਰ ਮਹਿ ਕਾ ਸੁਖ ਸਾਥੀ ਬਹੁਰ ਨਾ ਹੈ ਜੋ ਕੋਈਰਾ ਅਰਿ ਹਤਾਰਿ ਜਾਨੇ ਪੁਰਖ ਵਿਗਾਤੇ ਸ਼ਰਦ ਧਾਮ ਕੀ ਕੋਈ ਨਾਨਕ ਆਸੋ ਕੀ ਹੈ ਸੁਖ ਮਾਨੇ

ਜਸੋ ਤਾਈ ਸੁਈ ਵਿਹਟ ਕਰ ਬੁਲਕੇ ਮਨ ਬੁਕਿਵਾ ਭਗਤਾਨ ਮਹਿਤਾਰ ਸੁਭਸਾਚੀ ਗਵਨ ਨਾ ਹੋਈ ਵਾਰ ਸਾਰੇ ਹਾਰੀਆਂ ਨੇ ਸੁਰਿਖ ਵਿਖਾਖੇ ਚਿਰਧਾਮਨ ਕੀ ਸੁਮੂਲੇ ਨਾਨਕ ਨਾਮ ਸੁਖੀ ਹੈ ਸੁਖਾਂ ਕੈ ਹੋਤ ਪਰ ਸੰਗ ਕਰਤੀ ਤੋ ਹਰ

हिते हा हा जी हा जी त अॻे आयो थो سب بہادر ਦਸਵਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੀ ਸਮਾਏ ਦਸਾਂ ਪਾਤਸ਼ਾਹ ਜੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰ ਦਿਆਨ ਕਰਕੇ ਬੋਲਦੇ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੋਹਾਂ ਸੇਵਜਾਦਿਆਂ ਚਾਰੀਆਂ ਹੱਡੀਆਂ ਜੁੱਤੀਆਂ ਸੱਪੀਆਂ ਜਿਨ੍ਹਾਂ ਨਾਮ ਤੇ ਪਿਆ ਵੰਡਿ ਲਿਖਿਆ ਦੀਗ ਚਲਾਈ ਤੇਗ ਵਾਹੀ ਦੇ ਕਰਨ ਗਠੀ ਤਾਂ ਪਿਆਰਿਆਂ ਸੁਖਿਆਰਿਆਂ ਦੀ ਖੁਫਾਈ ਦਾ ਪ੍ਰਸਾਦ ਕਰਕੇ ਪਾਤਸ਼ਾਹ ਜੀ ਬੋਲਦੇ ਜੀ ਵਾਹਿਗੁਰੂ ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮਹੀਣੀ ਸੇਸ਼ ਤੇ ਬੰਦ-ਬੰਦ ਪਟਾਈ ਕੁੱਪੜੀਆਂ ਨਵਾਈਆਂ ਚਰਨੀਆਂ ਤੇ ਜੜੇ ਵਿਖਾਰਿਆਂ ਨਾਲ ਚਿੜਾਈ ਗਏ ਗੁਰਦਵਾਰਿਆਂ ਨੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਆ ਸਿੱਖੀ ਕੇਸਾ ਸਵਾਸਾ ਨਾਲ ਜਿਵਾਹੀ ਇਹਨਾਂ ਦੀ ਕਮਾਈ ਦਾ ਧਿਆਨ ਰੱਖ ਕੇ ਕਲ ਸਾਜੀ ਬੋਲੋ ਜੀ ਪੰਜਾਂ ਪਤਾਂ ਸਿਮਰਤ ਗੁਰਦਵਾਰਿਆਂ ਦਾ ਧਿਆਨ ਰੱਖ ਕੇ ਬੋਲੋ ਜੀ ਆਤਮੇ ਸਰਬੱਤ ਖਾਨ ਸਾਹਿਬ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਨ ਸਾਹਿਬ ਜੀ ਕੋ ਵਾਹਿਗੁਰੂ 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 ਚਿਤ ਆਵੇ ਕਿ ਤਾਨ ਦਾ ਸੁਖਾ ਸਰਬ ਸੁਖ ਹੋਵੇ ਜਹਾਂ ਜਹਾਂ ਸੰਸਾ ਦੇ ਸਾਹਿਬ ਤਹਾ ਤਹਾ ਉੱਛਾਰੇ ਆਇ। ਮੇਂਗ ਪੇਂਗ ਫੱਤੇ ਬਿਰਧ ਦੀ ਪੈਜ ਪੰਥ ਦੀ ਜੀਬ ਸ੍ਰੀ ਸਾਹਿਬ ਜੀ ਸਹਾਈ ਖਾਨ ਸਾਹਿਬ ਜੀ ਦੇ ਬੋਲ ਪਾਣੀ ਬੋਲ ਜੀ ਸਖਣਾ ਨੂੰ ਸਿੱਖੀ ਦਾਨ ਕੇਸ ਦਾ ਰਹਿਤ ਦਾ ਵਿਵੇਕ ਦਾ ਵਿਸਰਤ ਦਾ ਉਸਰ ਦਾ ਰਨਾ ਸਿੰਘ ਦਾ ਨਾਮ ਪ੍ਰਮ ਸ਼੍ਰੀ ਅੰਤੁਖਰ ਜੀ ਦੇ ਇਸ਼ਾਨ ਸ਼ੌਂਕੀਆਂ ਚੰਡੇ ਪੁੰਗੇ ਜਿਉ ਜੋ ਅਟਨ ਸਾਡੇ ਇੱਕ ਕੋਲੋ ਜੀ ਸਿੱਖਾਂ ਦਾ ਬੰਨ ਨੀ ਮੈਂ ਮਸੂਚੀ ਵਸ ਦਾ ਰਾਖਾ ਵਾਹਿਗੁਰੂ ਹੈ ਆਕਾਲ ਪੁਰਖ ਆਪਣੇ ਪੰਥ ਦੇ ਸੁਦਾ ਸਹਾਈ ਦਾ ਤਾਰ ਜਿਉ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਉਰ ਸਾਭਾ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਭਲੇ ਦਰਸ਼ਨ ਦੇ ਨਾਲ ਸੇਵਾ ਸੁਭਾਅ ਦਾ ਦਾਨ ਖਾਲਸਾ ਜੀ ਨੂੰ ਮੁਕਸ਼ੂਰ ਇਹਨੀਆਂ ਬਾਣੀਆਂ ਦੇ ਬਾਣ ਦੇ ਤਾਣੀਆਂ ਦੇ ਤਾਣ ਨਿਉਟਿਆਂ ਦੀਓ ਕਰਮ ਕੀਤਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀਓ ਐਤ ਪੀਂਦੇ ਜੱਥਿਆਂ ਨੂੰ ਪੁੱਤਾਂ ਤੇ ਪ੍ਰੇਮ ਦਾ ਅਕਸ਼ਿਸ਼ ਕੀਤਾ ਦਾਤਾਰ ਪਿਤਾ ਜੀਓ ਪਾਵਨ ਗੁਰਬਾਣੀ ਦੇ ਮਿਰਦ ਮੱਤਕੇ ਪੋਤੀਆਂ ਅਤੇ ਹੋਰ ਧਾਰਮਿਕ ਇੰਟਰੈਕਸ਼ਨ ਨੂੰ ਕਦਮ ਪੇਟ ਕਰਨ ਤੋਂ ਉਪਰੰਤ ਇਹਨਾਂ ਪੋਤੀਆਂ ਦੇ ਪਾਵਨ ਵਿਸ਼ੇਸ਼ ਜਲ ਧੰਨਵਾਦ ਕਰਨ ਹਿੱਤ ਕਾਤ ਜੀ ਦੇ ਬੱਚੇ ਕਾਸ਼ਨ ਹੋਏ ਹਨ ਸਰਾਰ ਪਿਤਾ ਜੀ ਉਹ ਕਾਉ ਤੋਂ ਨਗਰ ਤੋਂ ਜਲ ਪ੍ਰਵਾਹ ਕੀਤਾ ਗਿਆ ਜੱਜ ਜੀ ਸਾਹਿਬ ਦੇ ਬਾਟੇ ਸੋਹਿਲਾ ਸਾਹਿਬ ਦੀ ਗਾੜੀ ਦੇ ਬਾਟੇ ਜਿਸ ਦਾ ਕਾਰਜ ਤੇ ਨਹੀਂ ਕੀਤਾ ਮਾਨਸ ਕਵੀ ਚਾਰਾ ਰਾਮ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਪ੍ਰੇਰਣਾ ਦੇ ਨਾਲ ਆਪ ਜੀ ਨੇ ਆਪਣਾ ਕਾਰਜ ਆਪ ਸੰਪੂਰਨ ਕੀਤਾ ਆਪਣੀਆਂ ਸੇਵਾਵਾਂ ਆਪ ਲਈਆਂ ਸਮੁੱਚੀ ਸੇਵਾ ਨੇ ਉਹ ਦਿਆ ਮਈਆ ਬੁੱਲਾਵਾ ਕਰਨੀ ਆ ਅੱਕੇ ਤੋਂ ਗੁਰਬਾਣੀ ਦਾ ਪਿਆਰ ਸੁਤਕਾਰ ਅਤੇ ਭਰੋਸਾ ਗੁਰਸਿੱਖੀ ਵਾਲਾ ਜੀਵਨ ਬਕਸ਼ਿਸ਼ ਕਰਨਾ ਦਾ ਦਾਰ ਜਿੰਦਾ ਜੀ ਸਾਰੀ ਸੰਗਤ ਨੂੰ ਬੱਚਿਆਂ ਨੂੰ ਇਹ ਰੂਪਾ ਬਕਸ਼ਿਸ਼ ਕਰਦੀ ਆਪਣੀ ਸੇਵਾ ਕਰਵਾਉਣ ਦਾ ਚਾਹੁੰਦਾ ਬਕਸ਼ਿਸ਼ ਕਰਨਾ ਉਹ ਤਾਂ ਕੋ ਸੁਖਰ ਹੈ ਸ਼ੁਕਰ ਹੈ ਸ਼ੁਕਰ ਹੈ ਸਹੀ ਪਿਆਰੇ ਮੇ ਜਿਨ੍ਹਾਂ ਮਿਲਿਆ ਤੇਰਾ ਨਾਮ ਕਿੱਤਾ ਹੈ ਨਾਨਕ ਨਾਮ ਚੜ੍ਹਦੀ ਕਲਾ ਛਲੇ ਭਾਣੇ ਸਰਬੱਤ ਦਾ ਗਾਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਨੇ ਸੋਨਿਹਾਂ ਆਸਰੀਆਂ ਵਾਹਿਗੁਰੂ ਜੀ ਦਾ ਖਾਲਸਾ ਪਰਮ ਜੀ ਕੀ ਜੁੜੇ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਕਿਰਪਾ ਤੇ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਬੁੱਧਮ ਤੇ ਪ੍ਰੇਰਣਾ ਬਖਸ਼ਿਸ਼ ਕੀਤੀ ਹੈ ਜੀ ਬੈਂਕੋਕ ਦੇ ਅੰਦਰ ਜਾਂ THAILAND ਦੇ ਹੋਰ ਜਿੰਨੇ ਵੀ ਸ਼ਹਿਰ ਹੈਗੇ ਆ ਜਿੱਥੇ ਆਪਣੀ ਸਿੱਖ ਸੰਗਤ ਹੈਗੀ ਆ ਉਹਨਾਂ ਦੇ ਘਰਾਂ ਵਿੱਚ ਜਿੰਨੇ ਵੀ ਬਿਰਧ ਗੁੱਟਕੇ ਜਾਂ ਪੋਥੀਆਂ ਜਾਂ ਹੋਰ ਧਾਰਮਿਕ ਲਿਟਰੇਚਰ ਪਿਆ ਸੀ ਜਿਹੜਾ ਆਪਾਂ ਅਗਨ ਭੇਟ ਕਰਨਾ ਸੀ ਵਾਹਿਗੁਰੂ ਦੀ ਪ੍ਰੇਰਣਾ ਦੇ ਨਾਲ ਕੇ ਸਾਰੇ ਪੀਰ ਪਰਾ ਗੁਰਮੁਖ ਸੇਵਕ ਜਿਹੜੇ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਵਾਹਿਗੁਰੂ ਨੇ ਉਪਰਾਲਾ ਬਖਸ਼ਿਸ਼ ਕੀਤਾ ਸਭ ਤੋਂ ਪਹਿਲਾਂ ਉਹ ਸਾਰੇ ਪੋਥੀਆਂ ਗੁੱਟਕੇ ਤੇ ਹੋਰ ਜਿਵੇਂ ਫੋਟੋਆਂ ਹੁੰਦੀਆਂ ਨੇ ਜਾਂ ਧਾਰਮਿਕ ਲਿਟਰਚਰ ਹੈ ਜਿਹੜਾ ਤੇ ਉਹਨਾਂ ਨੂੰ ਇਕੱਠਾ ਕਰਕੇ ਸਾਰਾ ਉਹਨਾਂ ਦੀ ਬਿਲਕੁਲ ਘੋ ਦੇ ਨਾਲ ਸੇਵਾ ਕਰਕੇ ਪੂਰੇ ਵਧੀਆ ਤਰੀਕੇ ਦੇ ਨਾਲ ਮਰਿਆਦਾ ਦੇ ਨਾਲ ਲਗਨ ਭੇਟ ਕੀਤਾ ਗਿਆ ਤੇ ਇਹ ਸ਼ਾਇਦ ਸਾਡਾ ਤੀਜੀ ਵਾਰ ਹੀ ਹੈ ਅਸੀਂ ਜਨਪ੍ਰਵਾਹ ਕਰਨ ਵਾਸਤੇ ਆਏ ਆ ਤੇ ਅੱਛਾ ਸਾਡੇ ਸਮੁੰਦਰ ਦਿਖਾਈ ਦੇ ਰਹੇ ਆ ਉਹ ਸਾਰੇ ਜਿੰਨੇ ਵੀ ਅਵਿਸ਼ੇਸ਼ ਸੀ ਜਾਂ ਪਾਵਨ ਰਾਖ ਆਪਾਂ ਕਹਿ ਸਕਦੇ ਆ ਪਨ ਉਸੀ ਜਲ ਪ੍ਰਵਾਹ ਕਰਨ ਗਏ ਸੀ ਪਿੱਛੇ ਬੋਟ ਦੇ ਵਿੱਚ ਬੈਠ ਕੇ ਅੱਗੇ ਸਮੁੰਦਰ ਤੱਕ ਜੀ ਸੇਵਾ ਪਹਿਲੀ ਵਾਰ ਕੁਰਬਾਨੀ ਪੜਦੇ ਹੋਏ ਮੇਰੇ ਖਿਆਲ ਇਹ ਪਹਿਲੀ ਵਾਰੀ ਆਪਾਂ ਦੇਖਿਆ ਤੁਸੀਂ ਫੇਸਬੁਕ ਤੇ ਵੀ ਦੇਖਿਆ ਹੋਵੇਗਾ ਵੀ ਕਿਸ ਤਰ੍ਹਾਂ ਫੋਟੀਆਂ ਦੀ ਸੇਵਾ ਸੰਭਾਲ ਦਿੱਤੀ ਗਈ ਹੈ ਔਰ ਜਿਹੜੀ ਵਿਸ਼ੇਸ਼ ਨੇ ਪਾਵਨ ਉਹਨਾਂ ਨੂੰ ਇੱਥੇ ਜਲ ਪ੍ਰਵਾਹ ਕੀਤਾ ਗਿਆ ਤੇ ਸਾਰੀ ਇਹ THAILAND ਦੀ ਜਿਹੜੀ ਸੰਗਤ ਹੈ ਉਹ ਸਾਰੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇੱਕ ਸੇਵਾ ਦਾ ਇੱਕ ਰਿਸਪੈਕਟ ਦਾ ਜਿਹੜਾ ਸਬੂਤ ਦਿੱਤਾ ਵੀ ਗੁਰਬਾਣੀ ਦੀਆਂ ਜਿਹੜੀਆਂ ਪੋਥੀਆਂ ਨੇ ਸਾਨੂੰ ਉਹਨਾਂ ਦੇ ਨਾਲ ਕਿੰਨਾ ਪਿਆਰ ਕਰਨਾ ਚਾਹੀਦਾ ਹੈ ਗੁਰਬਾਣੀ ਦੀ ਕਿੰਨੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਤਾਂ ਸਾਨੂੰ ਪ੍ਰੇਰਨਾ ਲੈਣ ਦੀ ਲੋੜ ਹੈ ਵਾਹਿਗੁਰੂ ਅੱਗੇ ਤੋਂ ਵੀ ਇਸੇ ਤਰ੍ਹਾਂ ਆਪਣੀ ਸੇਵਾ ਆਪ ਹੀ ਕਰਵਾਉਂਦੇ ਰਹਿਣ ਵਾਹਿਗੁਰੂ ਜੀ ਦਾ ਖਾਲਸਾ ਸੋ ਬੱਬਾ ਜੀ ਜਿਵੇਂ ਕਿ ਵਿਸ਼ ਵਿੱਚ ਪਰਦੇ ਆਮ ਲੋਕਾਂ ਨੂੰ ਕੀ ਸੰਦੇਸ਼ ਹੈ ਔਰ ਕਿਉਂਕਿ ਅਦਰ ਮਲਖਾਂ ਦੇ ਵਿੱਚ ਨਾ ਇਸ ਤਰ੍ਹਾਂ ਹੁੰਦਾ ਹੋਵੇਗਾ ਸੋ ਕੀ ਮੈਸੇਜ ਹੈ ਤੁਹਾਡੇ ਵੱਲੋਂ ਮੈਸੇਜ ਤੇ ਇਹੀ ਹੈ ਵੀ ਕੁਰਬਾਨੀ ਦੀ ਜਿੰਨ ਪਹਿਬਾਨੀ ਅਤਵਨ ਧਾਰਾ ਜਾਨੋਂ ਸੋਸਿਕ ਨਹੀਂ ਹੀ ਮਾਰਾ ਜੇ ਅਸੀਂ ਬਾਹਰਲੀ ਚੀਜ਼ ਦੀ ਅਸੀਂ ਰਿਸਪੈਕਟ ਨਹੀਂ ਕਰ ਸਕਦੇ ਤੇ ਵਿੱਚ ਜਿਹੜਾ ਸ਼ਬਦ ਗੁਰੂ ਆਉਂਦੀ ਕਮਾਈ ਤੇ ਬਹੁਤ ਦੂਰ ਦੀ ਗੱਲ ਹੈ ਇਸ ਕਰਕੇ ਸਰਗੁਣ ਸਰੂਪ ਦੀ ਤੇ ਜਿਹੜੀ ਆ ਉਹਦੀ ਪਹਿਲਾਂ ਸਾਲ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਇਤਨਾ ਅਮੋਲਕ ਖਜ਼ਾਨਾ ਜਿਹੜਾ ਵਾਹਿਗੁਰੂ ਸਾਨੂੰ ਬਖਸ਼ਿਸ਼ ਕਰਕੇ ਗਏ ਹੈ ਤੇ ਅਸੀਂ ਜਿੰਨੀ ਉਹਦੀ ਕਦਰ ਕਰਾਂਗੇ ਉੰਨੀ ਭੈ ਭਾਗ ਨਹੀਂ ਸਾਡੇ ਅੰਦਰ ਰਹੇਗੀ ਸਾਰੀ ਦੁਨੀਆ ਦੇ ਵਿੱਚ ਵੀ ਇਹ ਮੈਂ ਪ੍ਰੇਰਣਾ ਦਿਨਾਂ ਗੁਰੂ ਸਾਹਿਬ ਵੱਲੋਂ ਇਹ ਕਿ ਸਾਨੂੰ ਇਸੇ ਤਰ੍ਹਾਂ ਜਿੰਨਾ ਵੀ ਘਰ ਦੇ ਵਿੱਚ ਅਸੀਂ ਕਈ ਵਾਰੀ ਦੇਖਿਆ ਗੁਟਕੇ ਪਏ ਹੁੰਦੇ ਆ ਕੋទੀਆਂ ਪਈਆਂ ਹੁੰਦੀਆਂ ਨੇ ਤੇ ਖੈਰ ਗੁਰਮੁਖਾਂ ਦੇ ਘਰਾਂ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਪਰ ਕਈ ਪਰਿਵਾਰਾਂ ਵਿੱਚ ਐਸਾ ਹੁੰਦਾ ਵੀ ਪਏ ਹੁੰਦੇ ਆ ਉਹਦੀ ਕਦਰ ਨਹੀਂ ਕਰਦੇ ਕਦੇ ਖੋਲ ਕੇ ਦੇਖਿਆ ਨਹੀਂ ਹੁੰਦਾ ਪਏ ਪਏ ਧੂੜ ਜਾਂ ਮ ਜਾਂਦੀ ਹੈ ਇਸ ਕਰਕੇ ਜੋ ਘਰ ਦੇ ਵਿੱਚ ਧਾਰਮਿਕ ਲਿਟਰੇਚਰ ਹੈ ਗੁਰਬਾਣੀ ਹੈ ਉਹਨੂੰ ਪੜ੍ਹਨਾ ਜਦੋਂ ਉਹ ਪੜ੍ਹਨ ਦੇ ਯੋਗ ਨਹੀਂ ਰਹਿ ਜਾਂਦਾ ਵਿਰਧ ਹੋ ਜਾਂਦਾ ਸਾਨੂੰ ਜਿਹੜਾ ਪੂਰੀ ਰਿਸਪੈਕਟ ਨਾਲ ਉਹਨੂੰ ਜਿਹੜਾ ਅਗਨਪੇਟ ਜਿਹੜਾ ਉਹ ਕਰਨਾ ਚਾਹੀਦਾ ਹੈ ਇਹ ਸੰਦੇਸ਼ ਹੈ ਸੋ ਜਿਨ੍ਹਾਂ ਪਰਿਵਾਰਾਂ ਵੱਲੋਂ ਇਹ ਕਾਰਜ ਹੋਇਆ ਕੀ ਕਹਿਣਾ ਚਾਹੋਗੇ ਉਹਨਾਂ ਵੱਲ ਉਹ ਵਧਾਈ ਦੇ ਪਾਤਰ ਨੇ ਵਾਹਿਗੁਰੂ ਨੇ ਆਪ ਹੀ ਉਹਨਾਂ ਨੂੰ ਪ੍ਰੇਰਣਾ ਦਿੱਤੀ ਹੈ ਕਾਰਜ ਤੇ ਦੇ ਕੋ ਵਾਹਿਗੁਰੂ ਦਾ ਹੈ ਪਰ ਗੁਰੂ ਸਾਹਿਬ ਚੁਣਦੇ ਹੈ ਕਿਹਨੂੰ ਚੁਣਦੇ ਹੈ ਇਹ ਤੇ ਹੁਣ ਉਹ ਵਧਾਈ ਦੇ ਪਾਤਰ ਨੇ ਗੁਰਮੁਖ ਸਾਡੇ ਕੋਲ ਹੀ ਖੜੇ ਆ ਸਾਰੇ ਸੋ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਵਾਹਿਗੁਰੂ ਉਹਨਾਂ ਨੂੰ ਵੀ ਨੇਕ ਹਿਆਤੀ ਬਖਸ਼ਿਸ਼ ਕਰਨ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਰਹਿਣ ਸੋ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ